ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 18ਵੀਂ ਸਦੀ ਦਾ ਦੌਰ ਜਿੱਥੇ ਖਾਲਸਾ ਦੀ ਚੜ੍ਹਦੀ ਕਲਾ, ਬਾਦਸ਼ਾਹਤ ਅਤੇ ਸਿੱਖ ਰਾਜ ਦੇ ਮਾਣਮੱਤੇ ਇਤਿਹਾਸ ਨੂੰ ਪੇਸ਼ ਕਰਦਾ ਹੈ, ਉੱਥੇ ਮੁਗਲਿਆ ਹਕੂਮਤ ਦੇ ਸਿੱਖਾਂ ਵਿਰੁੱਧ ਜ਼ਬਰ ਅਤੇ ਸਖਤੀ ਦੇ ਦੌਰ ਨੂੰ ਵੀ ਸਾਹਮਣੇ ਰੱਖਦਾ ਹੈ। ਇਹ ਉਹ ਸਮਾਂ ਸੀ ਜਦੋਂ ਇੱਕ ਪਾਸੇ ਖਾਲਸਾਈ ਫੌਜ ਦੁਸ਼ਮਣ ਦਲਾਂ ਵਿੱਚ ਭਾਜੜਾਂ ਪਾਉਂਦਿਆਂ ਸਿੱਖ ਰਾਜ ਦੇ ਸ਼ਾਨਾਮਤੀ ਇਤਿਹਾਸ ਨੂੰ ਸੁਨਹਿਰੇ ਅੱਖਰਾਂ ਵਿੱਚ ਕਲਮਬੱਧ ਕਰ ਰਹੀ ਸੀ ਅਤੇ ਦੂਸਰੇ ਪਾਸੇ ਮੁਗਲ ਹਕੂਮਤ ਸਿੱਖਾਂ ਦੀ ਉੱਠਦੀ ਤਾਕਤ ਨੂੰ ਦਬਾਉਣ ਲਈ ਨਿੱਤ ਨਵੇਂ ਫਰਮਾਨ ਨਾਲ ਸਖਤੀ ਦਾ ਦੌਰ ਆਰੰਭ ਕਰ ਚੁੱਕੀ ਸੀ। ਜੂਨ 1716 ਈਸਵੀ ਵਿੱਚ ਦਿੱਲੀ ਦਰਬਾਰ ਦੇ ਹੁਕਮ ਪੁਰ ਫਰੁਖਸ਼ੀਅਰ ਦੇ ਜ਼ਾਲਮਾਨਾ ਢੰਗ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰ ਦਿੱਤਾ ਗਿਆ। ਪੰਥਕ ਸਫਾ ਵਿੱਚ ਰੋਹ ਫੈਲ ਗਿਆ ਅਤੇ ਖਾਲਸਾ ਮੁੜ ਤੋਂ ਜਥੇਬੰਦ ਹੋਣ ਲੱਗਾ। ਸ਼ਹੀਦੀਆਂ ਦੇ ਇਸ ਲਾਸਾਨੀ ਦੌਰ ਦੇ ਵਿੱਚ ਨਗਰ ਲਾਹੌਰ ਆਲੂ ਪਿੰਡ ਦੇ ਵਸਨੀਕ ਦੇਵਾ ਸਿੰਘ ਆਹਲੂਵਾਲੀਆ ਦੇ ਛੋਟੇ ਸੁਪੁੱਤਰ ਬਦਰ ਸਿੰਘ ਦੇ ਘਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅਸੀਸ ਨਾਲ ਮਈ ਦੇ ਤੀਜੇ ਦਿਹਾੜੇ ਸੰਨ 1718 ਈਸਵੀ ਨੂੰ ਦਲ ਖਾਲਸਾ ਦੇ ਪ੍ਰਮੁੱਖ ਆਗੂ ਨਿਰਮਲ ਬੁੱਧ ਸਿਦਕਵਾਨ ਸਰਦਾਰ Jassa Singh Ahluwalia ਦਾ ਜਨਮ ਹੁੰਦਾ ਹੈ। ਬਾਗ ਸਿੰਘ ਹੱਲੋਵਾਲੀਆ ਦੀ ਭੈਣ ਮਾਤਾ ਜੀਵਨ ਕੌਰ ਨੇ ਪੁੱਤਰ ਜੱਸਾ ਸਿੰਘ ਨੂੰ ਗੁਰਬਾਣੀ ਦੀਆਂ ਲੋਰੀਆਂ ਅਤੇ ਸ਼ਹੀਦਾਂ ਦੀਆਂ ਸਾਖੀਆਂ ਸੁਣਾ ਕੇ ਵੱਡਾ ਕੀਤਾ। 5 ਵਰਿਆਂ ਦੇ ਬਾਲਕ ਨੇ ਪਿਤਾ ਦੇ ਅਕਾਲ ਪਿਆਣਾ ਕਰਨ ਮਗਰੋਂ ਆਪਣੀ ਜ਼ਿੰਦਗੀ ਦੇ ਮੁੱਢਲੇ ਵਰ੍ਹੇ ਦਿੱਲੀ ਵਿਖੇ ਮਾਤਾ ਸੁੰਦਰੀ ਜੀ ਦੀ ਰਹਿਨੁਮਾਈ ਦੇ ਵਿੱਚ ਬਤੀਤ ਕੀਤੇ। ਉਮਰ ਦੇ 12 ਵਰ੍ਹਿਆਂ ਤੱਕ ਬਾਲਕ Jassa Singh Ahluwalia ਨੇ ਸਿੱਖ ਇਤਿਹਾਸ ਦੇ ਫਲਸਫੇ ਅਤੇ ਫਾਰਸੀ ਜ਼ੁਬਾਨ ਨਾਲ ਚੋਖੀ ਸਾਂਝ ਪਾ ਲਈ ਸੀ। ਜਦੋਂ ਮਾਤਾ ਸੁੰਦਰੀ ਜੀ ਨੇ ਜੱਸਾ ਸਿੰਘ ਨੂੰ ਪੰਜਾਬ ਵੱਲ ਤੋਰਿਆ ਤਾਂ ਬਾਲਕ ਨੂੰ ਇੱਕ ਤਲਵਾਰ, ਗੁਰਜ, ਢਾਲ, ਕਮਾਨ, ਤੀਰਾਂ ਦਾ ਪੱਥਾ, ਚਾਂਦੀ ਦੀ ਚੋਬ ਅਤੇ ਪੁਸ਼ਾਕ ਥਾਪੜੇ ਵਜੋਂ ਦਿੱਤੇ। ਜਵਾਨੀ ਦੇ ਆਰੰਭਕ ਵਰ੍ਹੇ ਜੱਸਾ ਸਿੰਘ ਨੇ ਨਵਾਬ ਕਪੂਰ ਸਿੰਘ ਦੀ ਰਹਿਨੁਮਾਈ ਵਿੱਚ ਧਰਮ, ਅਰਥ ਬੋਧ ਅਤੇ ਜੰਗੀ ਵਿੱਦਿਆ ਪ੍ਰਾਪਤ ਕਰਦਿਆਂ ਗੁਜ਼ਾਰੇ। 1726 ਈਸਵੀ ਦੇ ਵਿੱਚ ਜ਼ਕਰੀਆ ਖਾਨ ਨੇ ਲਾਹੌਰ ਦੀ ਸੂਬੇਦਾਰੀ ਮਿਲਦਿਆਂ ਹੀ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਫਰਮਾਨ ਜਾਰੀ ਕਰ ਦਿੱਤਾ। ਹਜ਼ਾਰਾਂ ਸਿੰਘਾਂ ਸਿੰਘਣੀਆਂ ਨੂੰ ਜ਼ੰਜੀਰਾਂ ਬੰਨ੍ਹ ਨਖਾਸ ਚੌਂਕ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਸੀ। ਸਿੰਘਾਂ ਨੇ ਮੁੜ ਤੋਂ ਜਥੇਬੰਦ ਹੋਣ ਲਈ ਬੀਕਾਨੇਰ ਦੇ ਜੰਗਲਾਂ ਵਿੱਚ ਫਾਕੇ ਕੱਟਦਿਆਂ ਘੋੜਿਆਂ ਦੀਆਂ ਕਾਠੀਆਂ ਪੁਰ ਗੁਜ਼ਾਰਾ ਕੀਤਾ। ਇਸੇ ਦਰਮਿਆਨ ਸਿੰਘਾਂ ਨੇ ਗੁਰੀਲਾ ਯੁੱਧ ਕਰਦਿਆਂ ਖਾਲਸੇ ਨੂੰ ਮੁੜ ਲਾਮਬੰਦ ਕੀਤਾ। ਉਨ੍ਹੀਂ ਦਿਨੀਂ 1748 ਈਸਵੀ ਵਿੱਚ Jassa Singh Ahluwalia ਨਵਾਬ ਕਪੂਰ ਸਿੰਘ ਜੀ ਦੇ ਨਾਲ ਖਾਲਸਾਈ ਦਲਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਿਆਂ ਮਿਸਲਾਂ ਨੂੰ ਜਥੇਬੰਦ ਕਰਦਿਆਂ ਅਗਵਾਈ ਦੇ ਰਹੇ ਸਨ। ਮੀਰ ਮੰਨੂ ਦੀ ਜ਼ੁਲਮੀ ਵਾਰਤਾ ਅਤੇ ਅਹਿਮਦ ਸ਼ਾਹ ਦੁਰਾਨੀ ਦੇ ਹਮਲਿਆਂ ਤੋਂ ਬਾਅਦ Jassa Singh Ahluwalia ਨੇ 1765 ਤੱਕ ਖਾਲਸੇ ਦੀ ਅਗਵਾਈ ਨਾਲ ਲਾਹੌਰ ਦੇ ਵਿੱਚ ਪੱਕਾ ਕਬਜ਼ਾ ਜਮਾ ਲਿਆ। ਇਸੇ ਦਰਮਿਆਨ 1761 ਈਸਵੀ ਵਿੱਚ ਅਹਿਮਦ ਸ਼ਾਹ ਦੁਰਾਨੀ ਦੇ ਪੰਜਵੇਂ ਹੱਲੇ ਵੇਲੇ ਸਰਦਾਰ Jassa Singh Ahluwalia ਨੇ ਦੁਰਾਨੀ ਨੂੰ ਲੱਕ ਤੋੜਵੀਂ ਹਾਰ ਦਿੰਦਿਆਂ ਉਸ ਦੇ ਕਬਜ਼ੇ ਹੇਠੋਂ 2200 ਇਸਤਰੀਆਂ ਨੂੰ ਮੁਕਤ ਕਰਵਾਇਆ, ਜਿਸ ਸਦਕਾ ਸੁਲਤਾਨ-ਉਲ-ਕੌਮ ਆਖਿਆ ਜਾਣ ਲੱਗਿਆ। ਆਪਣੀ ਸ਼ਰਮਨਾਕ ਹਾਰ ਨਾਲ ਵਿਗੜਿਆ ਅਹਿਮਦ ਸ਼ਾਹ ਦੁਰਾਨੀ 1762 ਈਸਵੀ ਵਿੱਚ ਜਦੋਂ ਮਲੇਰਕੋਟਲਾ ਨੇੜੇ ਕੁੱਪਰਹੀੜੇ ਦੇ ਸਥਾਨ ਤੇ ਫਿਰ ਤੋਂ ਹਮਲਾ ਕਰਦਾ ਹੈ ਤਾਂ ਇਸ ਗਹਿਗੱਚ ਲੜਾਈ ਦੇ ਵਿੱਚ 20,000 ਤੋਂ ਵਧੇਰੇ ਸਿੰਘ ਸਿੰਘਣੀਆਂ ਸ਼ਹੀਦ ਹੋ ਜਾਂਦੇ ਹਨ। ਇਸ ਘਟਨਾ ਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ ਹੈ। ਇਸ ਘਟਨਾ ਨੂੰ ਵੱਡਾ ਘੱਲੂਘਾਰਾ ਕਹਿ ਕੇ ਯਾਦ ਕੀਤਾ ਜਾਂਦਾ ਹੈ। ਇਸ ਹਮਲੇ ਦੇ ਵਿੱਚ ਸਰਦਾਰ Jassa Singh Ahluwalia ਗੰਭੀਰ ਜ਼ਖਮੀ ਹੁੰਦਿਆਂ ਵੀ ਕੌਮ ਦੀ ਅਗਵਾਈ ਕਰਦੇ ਰਹੇ। 1764 ਈਸਵੀ ਤੋਂ 1774 ਈਸਵੀ ਦੇ ਅੰਤ ਤੀਕ ਸਿੱਖ ਫੌਜਾਂ ਨੂੰ ਮੁੜ ਤੋਂ ਜਥੇਬੰਦ ਕਰਦਿਆਂ ਜਥਿਆਂ ਦੀ ਅਗਵਾਈ ਕਰਨ ਅਤੇ ਫਿਰ ਕਪੂਰਥਲਾ ਰਿਆਸਤ ਦੀ ਕਾਇਮੀ ਨਾਲ ਸਿੱਖ ਰਾਜ ਪ੍ਰਬੰਧ ਦੇ ਪਲੇਠੇ ਅਧਿਆਇ ਦੀ ਭੂਮਿਕਾ ਦਾ ਨਿਰਮਾਣ ਕਰਨਾ ਸਰਦਾਰ Jassa Singh Ahluwalia ਦੇ ਸਿੱਖ ਰਾਜ ਦੇ ਪੁਨਰ ਆਗਾਜ਼ ਦੇ ਯਤਨਾਂ ਨੂੰ ਸਨਮੁਖ ਕਰਦਾ ਹੈ। ਸਰਦਾਰ Jassa Singh Ahluwalia ਦੇ ਦਲੇਰ ਹੌਸਲੇ, ਲਾਸਾਨੀ ਜਜ਼ਬੇ ਅਤੇ ਸਿੱਖੀ ਪ੍ਰੇਮ ਨੂੰ ਸਜਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।